ਰੇਟ ਬਾਈ ਜਿਹਦਾ ਛੇ ਮਹੀਨੇ ਦੀ ਗਾਰੰਟੀ ਲਊਗਾ ਫਿਰ ਉਹ ਜਿਹਾ ਰੇਟ ਹੈ, ਨਹੀਂ ਯਾਰ ਢਾਈ ਲੱਖ ਰੁਪਏ ਦੇਵਾਂਗੇ ਬਾਈ।
ਅੱਛਾ ਜੀ।
ਬਾਰਾਂ ਫਲੇਵਰੀ ਹੈ, ਘਰੋਂ ਚੈੱਕ ਕਰਕੇ ਲੈਣਾ, ਏਸੀ ਇਕੱਲੇ ਦੀ ਫੁੱਲ ਗਾਰੰਟੀ ਹੈ।
ਠੀਕ ਠੀਕ ਆ ਜੀ।
ਹਾਂ, ਆਹ ਦੇਵਾਂਗੇ ਸਵਾ ਚਾਰ ਲੱਖ ਰੁਪਏ ਦੀ ਬਾਈ।
ਠੀਕ ਆ ਜੀ।
ਹਾਂ, ਇਹਨੂੰ ਪੰਜਵਾਂ ਸੀਜ਼ਨ ਹੈ, ਇਹਨੂੰ ਤੀਜਾ ਸੀਜ਼ਨ ਹੈ।
ਤੇ ਬਾਕੀ ਹੂੰ ਠੀਕ ਆ ਜੀ।
ਹਾਂ,
ਤੇ ਜਿਹੜੀ ਉਹ ਘਰ ਖੜੀ ਹੈ ਜੀ?
ਉਹ ਬਾਈ ਚਲਾਈ ਨਹੀਂ, ਦੋ ਸੀਜ਼ਨ ਹੋ ਗਏ, ਇੱਕ ਸੀਜ਼ਨ ਹੀ ਚੱਲੀ ਹੋਈ ਹੈ।
ਠੀਕ ਆ ਜੀ।
ਲੇਬਰ ਕਰਨ ਨੂੰ ਚਲਾਈ ਨਹੀਂ, ਖੜੀ ਹੈ ਬਸ।
ਠੀਕ ਆ ਜੀ।
ਹਾਂ,
ਜ਼ਿਆਦਾ ਸਮੱਸਿਆ ਮੰਨ ਲਓ ਵੀ ਤੁਸੀਂ ਖੇਤੀਬਾੜੀ ਦੇ ਨਾਲ ਨਾਲ।
ਖੇਤੀਬਾੜੀ ਦੇ ਹੋਰ ਕੰਮ ਦਾ ਫਿਰ ਲੇਬਰ ਕਰਨੀ ਸਮੱਸਿਆ ਤਾਂ ਵੇਚਦੇ ਆ।
ਠੀਕ ਆ ਜੀ।
ਹਾਂ, ਨਹੀਂ ਤਾਂ ਇੱਥੇ ਹੀ ਕੈਨੇਡਾ ਹੈ।
ਠੀਕ ਆ ਜੀ।
ਹਾਂ,
ਤੇ ਇੱਕ ਬਾਈ ਜੀ, ਚਲੋ ਜੇ ਘਾਟ ਵਾਧ ਹੋਈ ਉਹ ਰੇਟ ਤੇ ਨਿਕਲ, ਉਹਦੇ ਤੇ ਫੋਨ ਤੇ ਨਿਕਲ ਜੂਗੀ ਨਾ।
ਉਹ ਮੌਕੇ ਤੇ ਹੋ ਜੂ, ਮੌਕੇ ਤੇ ਹੋ ਜੂ ਬਈ।
ਅੱਜ ਜਿੱਥੇ ਆਪਾਂ ਆਏ ਹੋਏ ਆ, ਬਾਈ ਕੋਲੇ ਤਿੰਨ ਗੱਡੀਆਂ ਵਿਕਾਊ ਨੇ ਸੋਡਾ ਸੋਪ।
ਹਾਂ
ਜੇ ਕਿਸੇ ਮੇਰੇ ਭਰਾ ਨੇ ਰੁਜ਼ਗਾਰ ਚਲਾਉਣਾ ਹੋਵੇ ਤਾਂ ਬਾਈ ਨਾਲ ਆ ਜਾਓ, ਆਪਾਂ ਨਾਲੇ ਇਹਦਾ ਰੇਟ ਪਤਾ ਕਰਦੇ ਆ ਤੇ ਨਾਲੇ ਮਾਡਲ ਦਾ ਪਤਾ ਕਰਦੇ ਆ। ਹੋਰ ਬਾਈ ਜੀ ਕੀ ਹਾਲ ਨੇ?
ਹਾਂ, ਵਧੀਆ ਬਈ, ਵਧੀਆ।
ਤੇ ਬਾਈ ਜੀ ਸੋਡਾ ਸੋਪ ਵਿਕਾਊ ਹੈ ਜੀ?
ਹਾਂ, ਕੋਲਡ ਡਰਿੰਕ ਵਾਲੀਆਂ ਗੱਡੀਆਂ ਨੇ ਬਈ ਇਹ, ਬਾਰਾਂ ਬਾਰਾਂ ਫਲੇਵਰੀਆਂ ਨੇ।
ਠੀਕ ਆ ਜੀ। ਠੀਕ ਆ ਜੀ।
ਹਾਂ,
ਤੇ ਮਾਡਲ ਕਿਹੜਾ ਜੀ?
ਮਾਡਲ ਆ ਤੇਰਾਂ ਬਈ, ਆ ਬਾਰਾਂ, ਤੇ ਇੱਕ ਉਧਰ ਖੜੀ ਆ ਉਹ ਵੀ ਬਾਰਾਂ।
ਅੱਛਾ ਜੀ। ਠੀਕ ਆ ਜੀ।
ਹਾਂ, ਸਾਰਾ ਕੁਝ ਓਕੇ ਆ ਬਈ।
ਕਾਪੀ ਕੂਪੀ ਬਾਈ ਸਭ ਕੁਝ ਓਕੇ ਹੈ ਜੀ?
ਹਾਂ,
ਠੀਕ ਆ ਜੀ। ਜੇ ਬਾਈ ਆਪਾਂ ਗੱਲ ਕਰੀਏ ਵੀ ਇਹਦੇ ਵਿੱਚ ਜਿਹੜਾ ਫਰਿੱਜ ਵਗੈਰਾ ਚੱਲਦਾ ਹੁੰਦਾ?
ਮਹਾ ਬਈ ਸੀਜ਼ਨ ਦੀ ਗਾਰੰਟੀ ਦੇਵਾਂ ਕੁੱਲ ਚੀਜ਼ ਦੀ।
ਠੀਕ ਆ ਜੀ।
ਹਾਂ,
ਬਾਈ ਇੱਕ ਵਾਰ ਨਾ ਟਾਇਰਾਂ ਤੇ ਨਿਗਾਹ ਮਾਰਦੇ ਗੱਡੀਆਂ ਦੇ ਵੀ ਟਾਇਰ
ਟਾਇਰ ਬਈ ਨਵੇਂ ਆ ਜਮਾਂ,
ਕਿੰਨੇ ਕ ਪੈਸੇ ਪਏ ਆ ਬਾਈ?
ਅੱਸੀ ਪੈਸੇ ਟਾਇਰ ਪਏ ਨੇ।
ਬਾਈ ਆਪਾਂ ਟਾਇਰਾਂ ਦੀ ਗੱਲ ਕਰੀਏ ਨਾ, ਅੱਸੀ ਪੈਸੇ ਟਾਇਰ ਪਏ ਆ। ਤੇ ਦੂਜੀ ਗੱਡੀ ਦੇ ਵੀ ਦਿਖਾ ਦੇ ਬਾਈ ਉਧਰੋਂ।
ਦੂਜੇ ਨੇ ਵੀ ਅੱਸੀ ਪੈਸੇ ਪਏ ਨੇ।
ਠੀਕ ਆ ਬਾਈ।
ਹੂੰ,
ਤੇ ਜੇ ਬਾਈ ਵਿੱਚੋਂ ਵੀ ਮਾੜਾ ਮੋਟਾ ਨਾ ਇਧਰੋਂ ਬਾਹਰ ਨਾਟ ਕਰਨੀ ਬੱਚੀ ਨਿਗਾਹ ਮਰਵਾ ਦੇ ਆ ਜਾ,
ਖੁੱਲਦੀ ਐ, ਖਿੱਚ ਲਾ ਤਾਂ ਚੱਕ ਨੂੰ
ਇੱਕ ਵਾਰ ਦਿਖਾ ਦੇ ਵੀ। ਆ ਜਾ ਬਾਈ ਇੱਧਰਲੇ ਪਾਸੇ ਆ ਜਾ, ਫਿਰ ਆਪਾਂ ਉਧਰਲੀ ਸਾਈਡ ਬਸ ਉਧਰੋਂ ਕੋਈ ਗੱਲ ਨਹੀਂ, ਆ ਜਾ। ਦਿਓ ਇਹਦੇ ਬਾਰੇ ਜਾਣਕਾਰੀ, ਪਹਿਲਾਂ ਹੀ ਕਹੀ ਨਾ ਬਾਰਾਂ ਫਲੇਵਰੀਆਂ ਨੇ ਸੌ ਕੁ ਸੌ ਫੇਰ ਕਰੀ। ਹਾਂਜੀ ਬਾਈ ਜੀ, ਕਿਵੇਂ ਫਰਿੱਜ ਚਾਲੂ ਹੈ ਜੀ ਇਹਦਾ?
ਬਾਈ, ਚਾਲੂ ਚਾਲੂ ਜਮਾ ਸਾਰਾ ਕੁਝ ਓਕੇ ਹੈ।
ਠੀਕ ਆ ਜੀ।
ਹਾਂ, ਧੋ ਕੇ ਖੜਾਈ ਹੋਈ ਹੈ, ਬਸ ਤਿਆਰ ਕਰਨ ਵਾਲੀ ਰਹਿੰਦੀ ਹੈ।
ਠੀਕ ਆ ਜੀ।
ਹਾਂ ਹਾਂ, ਸਾਰਾ ਕੁਝ ਬਈ ਆ ਪਿਆ ਮਾਨ ਚਾਲੀ ਕਿਲੋ ਦਾ ਸਿਲੰਡਰ ਨਾਲ ਇਹਦੇ।
ਤੇ ਸਿਲੰਡਰ ਵਗੈਰਾ ਜੀ? ਠੀਕ ਆ ਜੀ।
ਹਾਂ,
ਤੇ ਇੱਕ ਵਾਰ ਨਾ ਬਾਈ ਬੈਕ ਸਾਈਡ ਤੋਂ ਵੀ ਮਾਰ ਦੇ ਕੈਮਰਾ। ਤੇ ਬਾਈ ਆਪਾਂ ਰੇਟ ਦੀ ਬੰਦਾ ਪੁੱਛਦਾ ਵੀ ਗਾਹਕ ਵੀ ਕੀ ਰੇਟ ਰੂਟ ਦਾ ਜੀ?
ਰੇਟ ਬਾਈ ਜਿਹਦਾ ਛੇ ਮਹੀਨੇ ਦੀ ਗਾਰੰਟੀ ਲਊਗਾ ਫਿਰ ਉਹ ਜਿਹਾ ਰੇਟ ਹੈ, ਨਹੀਂ ਯਾਰ ਢਾਈ ਲੱਖ ਰੁਪਏ ਦੇਵਾਂਗੇ ਬਾਈ।
ਅੱਛਾ ਜੀ।
ਬਾਰਾਂ ਫਲੇਵਰੀ ਹੈ, ਘਰੋਂ ਚੈੱਕ ਕਰਕੇ ਲੈਣਾ, ਏਸੀ ਇਕੱਲੇ ਦੀ ਫੁੱਲ ਗਾਰੰਟੀ ਹੈ।
ਠੀਕ ਠੀਕ ਆ ਜੀ।
ਹਾਂ, ਆਹ ਦੇਵਾਂਗੇ ਸਵਾ ਚਾਰ ਲੱਖ ਰੁਪਏ ਦੀ ਬਾਈ।
ਠੀਕ ਆ ਜੀ।
ਹਾਂ, ਇਹਨੂੰ ਪੰਜਵਾਂ ਸੀਜ਼ਨ ਹੈ, ਇਹਨੂੰ ਤੀਜਾ ਸੀਜ਼ਨ ਹੈ।
ਤੇ ਬਾਕੀ ਹੂੰ ਠੀਕ ਆ ਜੀ।
ਹਾਂ,
ਤੇ ਜਿਹੜੀ ਉਹ ਘਰ ਖੜੀ ਹੈ ਜੀ?
ਉਹ ਬਈ ਚਲਾਈ ਨਹੀਂ, ਦੋ ਸੀਜ਼ਨ ਹੋ ਗਏ, ਇੱਕ ਸੀਜ਼ਨ ਹੀ ਚੱਲੀ ਹੋਈ ਹੈ।
ਠੀਕ ਆ ਜੀ।
ਲੇਬਰ ਕਰਨ ਨੂੰ ਚਲਾਈ ਨਹੀਂ, ਖੜੀ ਹੈ ਬਸ।
ਠੀਕ ਆ ਜੀ।
ਹਾਂ,
ਜ਼ਿਆਦਾ ਸਮੱਸਿਆ ਮੰਨ ਲਓ ਵੀ ਤੁਸੀਂ ਖੇਤੀਬਾੜੀ ਦੇ ਨਾਲ ਨਾਲ।
ਖੇਤੀਬਾੜੀ ਦੇ ਹੋਰ ਕੰਮ ਦਾ ਫਿਰ ਲੇਬਰ ਕਰਨੀ ਸਮੱਸਿਆ ਤਾਂ ਵੇਚਦੇ ਆ।
ਠੀਕ ਆ ਜੀ।
ਹਾਂ, ਨਹੀਂ ਤਾਂ ਇੱਥੇ ਹੀ ਕੈਨੇਡਾ ਹੈ।
ਠੀਕ ਆ ਜੀ।
ਹਾਂ,
ਤੇ ਇੱਕ ਬਾਈ ਜੀ, ਚਲੋ ਜੇ ਘਾਟ ਵਾਧ ਹੋਈ ਉਹ ਰੇਟ ਤੇ ਨਿਕਲ, ਉਹਦੇ ਤੇ ਫੋਨ ਤੇ ਨਿਕਲ ਜੂਗੀ।
ਉਹ ਮੌਕੇ ਤੇ ਹੋ ਜੂ, ਮੌਕੇ ਤੇ ਹੋ ਜੂ ਬਈ। ਹਾਂ,
ਹਾਂ ਚਲੋ ਬਾਈ, ਮੈਂ ਫੋਨ ਨੰਬਰ ਇਹਦਾ ਵਿੱਚ ਲਾ ਦੂੰਗਾ ਬਾਈ ਦਾ। ਤੇ ਪਿੰਡ ਕਿਹੜੇ ਖੜੀਆਂ ਨੇ ਬਾਈ ਜੀ?
ਪਿੰਡ ਆਖਲੀਆ, ਜ਼ਿਲ੍ਹਾ ਮਾਨਸਾ ਬਈ।
ਠੀਕ ਆ ਬਾਈ ਜੀ।
ਹਾਂ।